ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਹੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਵੀਡੀਓ ਜਿਹੜੀਆਂ ਲੇਟ ਲੇਟ ਆਉਣੀਆਂ ਵਾ, ਤੇ ਹੁਣ ਨਵੇਂ ਨਵੇਂ ਸੂਟ ਲੈ ਕੇ ਆਏ ਸੀ, ਉਹ ਤੁਹਾਨੂੰ ਦਿਖਾਉਂਦੇ ਆ। ਤੇ ਜਲਦੀ ਜਲਦੀ ਤੁਸੀਂ ਵੀ ਵਿਜ਼ਿਟ ਕਰਿਓ, ਨਾਲੇ ਸੂਟ ਦੇਖੋ। ਪਹਿਲਾ ਸੂਟ ਆਇਆ ਸਾਡੇ ਕੋਲ ਯੈਲੋ ਮਸਟਰਡ, ਕਾਫੀ ਸ਼ੇਡਾਂ 'ਚ ਪੈ ਜਾਂਦੇ ਆ, ਮਹਿੰਦੀ ਵੀ ਹੈ ਨਾ ਜਿਹਨੂੰ ਕਹਿੰਦੇ ਆ। ਤੇ ਸੂਟ ਇੰਨਾ ਸੋਹਣਾ ਆ। ਦੇਖੋ ਸੂਟ ਪੂਰਾ ਫਰੰਟ ਬਣਿਆ ਹੋਇਆ ਹੈ, ਪੂਰਾ ਫਰੰਟ, ਹੈਵੀ ਫਰੰਟ ਆ ਨਾ। ਬਾਜ਼ੂ ਬਣੀਆਂ ਨੇ, ਫਰੰਟ ਬਣਿਆ, ਮੋਤੀ ਸਿੱਪੀ ਸਿਤਾਰੇ ਦਾ ਇਹਦੇ ਉੱਪਰ ਕੰਮ ਹੋਇਆ ਹੈ। ਬਾਟਮ, ਇਹ ਆ ਗਿਆ ਇਹਦਾ ਦੁਪੱਟਾ। ਦੁਪੱਟਾ ਵੀ ਦੇਖੋ ਕਿੰਨਾ ਸੋਹਣਾ, ਫੋਰ ਸਾਈਡ ਹੀ ਇੱਥੇ ਕਟਵਰਕ ਹੋਈ ਹੈ ਤੇ ਕਾਰਨਰ ਤੇ ਫਲਾਵਰ ਬਣੇ ਆ। ਬਹੁਤ ਹੀ ਸੋਹਣਾ ਸੂਟ ਹੈ। ਰੇਂਜ ਹੈਗੀ ਹੈ 3895 ਤੇ ਬਾਜ਼ਾਰ ਨਾਲੋਂ ਘੱਟ ਰੇਟ ਤੇ ਹੀ ਆ। ਤੇ ਬਾਜ਼ਾਰ ਵੀ ਤੁਸੀਂ ਪਤਾ ਕਰ ਸਕਦੇ ਹੋ ਕਿ ਸੂਟ ਦਾ ਕੀ ਪ੍ਰਾਈਸ ਹੈ, ਹਨਾ। ਤੇ ਅੱਗੇ ਤੁਹਾਨੂੰ ਹੋਰ ਸੂਟ ਦਿਖਾਉਂਦੇ ਆ। ਨੈਕਸਟ ਸੂਟ ਆ ਗਿਆ ਸਾਡੇ ਕੋਲ ਸਿਮਰ ਵਿੱਚ। ਸਿਮਰ ਚ ਸੂਟ ਆ ਇਹ। ਇਹਦੇ ਵੀ ਨੈਕ ਤੇ ਕੰਮ ਹੋਇਆ, ਗਲੇ ਤੇ, ਤੇ ਲਾਈਨਿੰਗ ਬਣੀ ਆ। ਬਹੁਤ ਹੀ ਪਿਆਰਾ, ਬਹੁਤ ਸੋਹਣਾ ਸੂਟ ਆ। ਤੇ ਇਹ ਹੈਗੀ ਇਹਦੀ ਬਾਟਮ। ਕਲਰ ਦੇਖੋ ਕਿੰਨਾ ਸੋਹਣਾ ਆ, ਹਨਾ। ਬਾਜ਼ੂ ਬਣੀਆਂ ਹੋਈਆਂ। ਇਹ ਇਹਦਾ ਦੁਪੱਟਾ, ਉਹ ਸ਼ਿਫਾਨ ਵਿੱਚ ਇਹਦਾ ਦੁਪੱਟਾ ਆ। ਦੁਪੱਟਾ ਵੀ ਬਹੁਤ ਸੋਹਣਾ, ਫੋਰ ਸਾਈਡ ਲੈਸਿਸ ਹੋਈ ਹੈ। ਦੇਖਿਓ ਕਿੰਨਾ ਪਿਆਰਾ ਕਲਰ ਆ, ਬਹੁਤ ਹੀ ਪਿਆਰਾ ਸੂਟ। ਪ੍ਰਾਈਸ ਹੈਗਾ ਜੀ 2799। ਨੈਕਸਟ ਸੂਟ ਆ ਗਿਆ ਫਰੋਜੀ ਕਲਰ। ਦੇਖਿਓ ਕਿੰਨਾ ਸੋਹਣਾ ਸੂਟ ਆ, ਕਿੰਨਾ ਪਿਆਰਾ ਸੂਟ ਬਣਿਆ ਜੀ। ਇਹਦੇ ਤੇ ਵੀ ਮੋਤੀ ਸਿੱਪੀ ਸਿਤਾਰੇ ਦਾ ਕੰਮ ਹੋਇਆ ਆ, ਬਾਜ਼ੂ ਬਣੀਆਂ ਨੇ। ਤੇ ਆ ਦੇਖਿਓ ਕਿੰਨਾ ਸੋਹਣਾ ਜਿਹਾ ਘੇਰਾ ਬਣਿਆ। ਇਹ ਆ ਗਈ ਇਹਦੀ ਬੋਟਮ। ਅੱਗੇ ਆ ਗਿਆ ਦੁਪੱਟਾ। ਦੁਪੱਟਾ ਵੀ ਦੇਖੋ ਕਿੰਨਾ ਸੋਹਣਾ ਬਣਿਆ। ਦੇਖੋ, ਫੋਰ ਸਾਈਡ ਫਲਾਵਰ ਆ, ਵਿੱਚ ਸਿੱਪੀ ਦਾ ਕੰਮ ਹੋਇਆ, ਮੋਤੀ ਸਿੱਪੀ ਦਾ ਕੰਮ ਹੈ। ਫੋਰ ਸਾਈਡ ਫਲਾਵਰ, ਬਹੁਤ ਹੀ ਸੋਹਣਾ ਸੂਟ। 3895 ਪ੍ਰਾਈਸ ਜੀ ਇਹਦਾ। ਤੇ ਸਿੰਗਲ ਸਿੰਗਲ ਹੀ ਕਲਰ ਮਿਲੇਗਾ ਤੇ ਸਿੰਗਲ ਸਿੰਗਲ ਹੀ ਸੂਟ ਮਿਲੇਗਾ ਤੁਹਾਨੂੰ। ਇਹ ਸਾਡੇ ਕੋਲ ਆਇਆ ਜੀ, ਕਿੰਨਾ ਸੋਹਣਾ ਸੂਟ ਹੈ, ਬਹੁਤ ਹੀ ਪਿਆਰਾ। ਦੇਖਿਓ, ਇਹਦੀ ਵੀ ਨੈਕ ਬਣੀ ਆ ਤੇ ਵਿੱਚ ਬੂਟੀਆਂ ਤੇ ਘੇਰਾ ਬਣਿਆ ਹੋਇਆ। ਬਹੁਤ ਪਿਆਰਾ ਸੂਟ ਜੀ। ਦੇਖੋ ਕਿੰਨਾ ਪਿਆਰਾ ਇਹਦਾ ਘੇਰਾ ਬਣਿਆ ਹੈ, ਕਿੰਨੀ ਪਿਆਰੀ ਇਹਦੀ ਨੈਕ ਬਣੀ ਹੈ, ਬਾਜ਼ੂ ਬਣੀਆਂ ਨੇ, ਬਾਜ਼ੂ ਤੇ ਵੀ ਸਿੱਪੀ ਸਿਤਾਰੇ ਦਾ ਕੰਮ ਹੋਇਆ ਤੇ ਦਬਕਾ ਜਿਹਨੂੰ ਬੋਲਦੇ ਆ, ਦਬਕੇ ਦਾ ਕੰਮ ਹੋਇਆ ਹੈ ਨਾ। ਤੇ ਇਹ ਜੇ ਇਹਦੀ ਬਾਟਮ, ਇਹ ਇਹਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸੋਹਣਾ ਬਣਿਆ ਆ। ਫੋਰ ਸਾਈਡ ਇਹਦੇ ਵੀ ਫਲਾਵਰ ਆ ਤੇ ਫੋਰ ਸਾਈਡ ਹੀ ਕਟ ਵਰਕ ਸਿੱਪੀ ਸਿਤਾਰੇ ਨਾਲ ਕੰਮ ਹੋਇਆ। ਤੇ ਪ੍ਰਾਈਸ ਹੈਗਾ ਜੇ 3395। ਤੇ ਕਲਰ ਮਿਲੇਗਾ ਸਿੰਗਲ ਸਿੰਗਲ ਹੀ, ਹੈ ਨਾ, ਸਿੰਗਲ ਸਿੰਗਲ ਕਲਰ ਮਿਲੇਗਾ, ਅਲੱਗ-ਅਲੱਗ ਡਿਜ਼ਾਈਨਾਂ ਵਿੱਚ ਤੇ ਅਲੱਗ-ਅਲੱਗ ਕੱਪੜੇ ਵਿੱਚ ਤੁਹਾਨੂੰ ਸੂਟ ਮਿਲਣਗੇ। ਅੱਗੇ ਆ ਗਿਆ ਸਾਡੇ ਕੋਲ ਬਲੈਕ ਸੂਟ। ਦੇਖਿਓ, ਪੂਰਾ ਵਰਕ ਹੋਇਆ ਜੀ ਥ੍ਰੈਡ ਦਾ, ਉਹ ਸੌਰੀ, ਦਬਕੇ ਦਾ। ਅੱਗੇ ਦੇਖੋ, ਦਬਕਾ ਵਰਕ ਹੋਇਆ ਜੀ ਇਹਦੇ ਉੱਪਰ ਤੇ ਪਿਓਰ ਕਰੇਪ ਵਿੱਚ ਸੂਟ ਜੇ। ਇੰਨਾ ਪਿਆਰਾ ਕਲਰ ਆ ਤੇ ਇੰਨਾ ਵੇਖੋ ਕਿੰਨੀ ਗੈਟਅਪ ਵਾ ਸੂਟ ਦੀ। ਇਹ ਜੇ ਇਹਦਾ ਕਿੰਨਾ ਪਿਆਰਾ ਦੁਪੱਟਾ। ਦੁਪੱਟਾ ਤੇ ਬਹੁਤ ਹੀ ਪਿਆਰਾ ਬਣਿਆ। ਇਹਦੀ ਤੇ ਇੰਨੀ ਕੁ ਜ਼ਿਆਦਾ ਡਿਮਾਂਡ ਆਉਣ ਡਈ ਹੈ, ਸਾਰੇ ਜਣੇ ਇਹਦਾ ਪ੍ਰਾਈਸ ਪੁੱਛਣ ਡਏ ਤੇ ਸਾਰੇ, ਕੋਈ ਕਹਿੰਦਾ ਮੇਰੇ ਵਾਸਤੇ ਰੱਖ ਲਓ, ਕੋਈ ਕਹਿੰਦਾ ਮੇਰੇ ਵਾਸਤੇ। ਜਿਹੜਾ ਪਹਿਲਾਂ ਆ ਜਾਏਗਾ ਉਹ ਲੈ ਜਾਏਗਾ। ਹੈਗਾ ਜੀ 3295 ਦਾ। ਦਬਕੇ ਦਾ ਕੰਮ ਹੋਇਆ ਜੀ, ਬਹੁਤ ਪਿਆਰਾ ਸੂਟ ਜੇ। ਕੋਈ ਇਹ ਨਹੀਂ ਕਿ ਇਹਦਾ ਮਤਲਬ ਇੱਕ ਮੋਤੀ ਲੱਥ ਜਾਏਗਾ ਤੇ ਸਾਰੇ ਲੱਥ ਜਾਣਗੇ, ਇਦਾਂ ਦਾ ਕੁਛ ਨਹੀਂ ਜੀ। ਬਹੁਤ ਪਿਆਰਾ ਸੂਟ ਜੇ ਤੇ ਪ੍ਰਾਈਸ ਹੈਗਾ ਜੇ 3295। ਉਹ ਸਾਰੇ ਸੂਟ ਆ ਗਏ, ਜਿੱਦਾਂ ਗਰਮ ਵਿੱਚ ਆ ਗਏ ਆ ਤੇ ਫਿਰ ਪਸ਼ਮੀਨੇ ਦੇ ਸੂਟ ਆਏ ਆ ਤੇ ਇੱਕ ਆਰੀ ਵਰਕ ਦੇ ਉੱਪਰ ਆਇਆ। ਪਹਿਲਾਂ ਆਂਦੀ ਜਾਰਜਟ ਦੇ ਉੱਪਰ ਆਰੀ ਵਰਕ, ਇਹ ਹੁਣ 12 ਮਹੀਨੇ ਪੈਣ ਵਾਲਾ, ਬਹੁਤ ਸੋਹਣਾ ਕੱਪੜਾ ਤੇ ਬਰਬਰੀ ਵਿੱਚ ਆਏ ਆ, ਹਰੇਕ ਤਰ੍ਹਾਂ ਦੇ ਆਏ ਆ। ਹੁਣ ਤੁਹਾਨੂੰ ਰੋਜ਼ ਰੋਜ਼ ਵੀਡੀਓ ਜ਼ਰੂਰ ਸੈਂਡ ਕਰਾਂਗੇ, ਪਾਵਾਂਗੇ ਤੇ ਤੁਸੀਂ ਦੇਖ ਸਕਦੇ ਹੋ। ਜਲਦੀ ਜਲਦੀ ਵਿਜ਼ਿਟ ਕਰੋ, ਨਹੀਂ ਕਰ ਸਕਦੇ ਤੇ ਆਰਡਰ ਕਰੋ ਤੇ ਪਹਿਲਾਂ ਵਾਂਗੂ ਹੀ ਪਾਰਸਲ ਆਏਗਾ, ਜਿਵੇਂ ਪਹਿਲਾਂ ਆਉਂਦੇ ਸੀ ਪਾਰਸਲ ਉਵੇਂ ਆਏਗਾ ਤੇ ਜਲਦੀ ਜਲਦੀ ਵਿਜ਼ਿਟ ਕਰ ਲਓ। ਓਕੇ ਜੀ, ਸਤਿ ਸ਼੍ਰੀ ਅਕਾਲ।